ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੰਗਤ ਜੀ ਆਪ ਜੀ ਨੂੰ ਪਤਾ ਹੀ ਹੈ, ਇਸ ਸਾਲ ਫਿਰ ਦੁਬਾਰਾ ਤੋਂ ਹੜ੍ਹਾਂ ਦੀ ਮਾਰ ਹੇਠ ਪੰਜਾਬ ਆ ਚੁੱਕਿਆ ਹੈ। ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਜਿਹੜੀ ਹੈ ਹੋ ਰਹੀ ਹੈ। ਬਾਰਿਸ਼ ਹੋਣ ਦੇ ਬਾਵਜੂਦ ਪਾਣੀ ਦਾ ਪੱਧਰ ਪਿੱਛੇ ਦਰਿਆਵਾਂ ਦੇ ਵਿੱਚ ਇੰਨਾ ਜ਼ਿਆਦਾ ਵੱਧ ਗਿਆ ਕਿ ਅੱਜ ਹਰੀਕੇ ਪੱਤਨ ਦੇ ਜਿਹੜੇ ਸਾਰੇ ਹੈੱਡ ਸੀਗੇ, ਜਿੰਨੇ ਗੇਟ ਸੀਗੇ, ਉਹ ਖੋਲ੍ਹਣੇ ਪੈ ਗਏ। ਗੇਟ ਖੁੱਲ੍ਹਣ ਦੇ ਨਾਲ ਇੱਥੇ ਪ੍ਰਸ਼ਾਸਨ ਨੇ ਕਿਸੇ ਨੂੰ ਚੇਤਾਵਨੀ ਨਹੀਂ ਦਿੱਤੀ। ਬਿਨਾਂ ਚੇਤਾਵਨੀ ਦਿੱਤੇ ਹੋਏ, ਬਿਨਾਂ ਦੱਸੇ ਹੋਏ ਘਰਾਂ ਦੇ ਲੋਕ ਜਿਹੜੇ ਸੀਗੇ ਉਹ ਪਾਣੀ ਦੇ ਵਿੱਚ ਫਸ ਗਏ ਨੇ। ਸੋ ਅੱਜ ਖ਼ਾਲਸਾ ਏਡ ਦੀ ਟੀਮ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਬੰਡਾਲਾ, ਇਹਦੇ ਨੇੜੇ ਇੱਕ ਪਿੰਡ ਰੁਕਣੇ ਵਾਲਾ, ਇੱਥੇ ਖ਼ਾਲਸਾ ਏਡ ਦੀ ਟੀਮ ਪਹੁੰਚੀ ਹੈ, ਜਿਸ ਵਿੱਚ ਇੱਥੋਂ ਦੇ ਲੋਕਾਂ ਨੂੰ ਜਿਹੜਾ ਵਾ ਉਹ ਰੈਸਕਿਊ ਕਰਕੇ ਸੇਫ ਜਗ੍ਹਾ ਦੇ ਵਿੱਚ ਪਹੁੰਚਾਇਆ ਜਾ ਰਿਹਾ। ਸੋ ਨਿਰੰਤਰ ਸੇਵਾਵਾਂ ਜਿਹੜੀਆਂ ਖ਼ਾਲਸਾ ਏਡ ਦੇ ਵੱਲੋਂ ਇੱਥੇ ਚੱਲ ਰਹੀਆਂ ਨੇ। ਆਪ ਸਭ ਸੰਗਤਾਂ ਦੇ ਨਾਲ ਅਸੀਂ ਹਰ ਤਰ੍ਹਾਂ ਦੀ ਅਪਡੇਟ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ। ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ ਤੁਸੀਂ ਖ਼ਾਲਸਾ ਏਡ ਨੂੰ, ਅਸੀਂ ਇਸੇ ਤਰ੍ਹਾਂ ਲੋਕਾਂ ਦੀ ਮਦਦ ਜਿਹੜੀ ਹੈ ਉਹ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ, ਕਿਸ ਤਰ੍ਹਾਂ ਪਿੰਡਾਂ ਦੇ ਪਿੰਡ ਪਾਣੀ ਨਾਲ ਘਿਰੇ ਹੋਏ ਆ। ਇਹ ਮਾਤਾ ਜੀ ਬੈਠੇ ਨੇ, ਇਹ ਬਜ਼ੁਰਗ ਹੈਂਡੀਕੈਪ ਨੇ ਅਤੇ ਇਹ ਵੀ ਪਾਣੀ ਵਿੱਚ ਫਸੇ ਹੋਏ ਸੀ। ਹੁਣ ਖ਼ਾਲਸਾ ਏਡ ਦੀ ਟੀਮ ਵੱਲੋਂ ਇਹਨਾਂ ਨੂੰ ਸੇਫ ਜਗ੍ਹਾ ਪਹੁੰਚਾਇਆ ਜਾ ਰਿਹਾ।
ਇਹਨਾਂ ਬੋਰ ਨਾ ਟੁੱਟ ਜਾਏ। ਪਿੱਛੋਂ ਪਿੱਛੋਂ ਥੋੜਾ ਜਿਹਾ ਪਿੱਛੇ ਉਹਨੂੰ ਲੈ ਲੈਣਾ ਨਾਲ। ਹਾਂਜੀ, ਮੂੰਹ ਪਿੱਛੋਂ ਮੂੰਹ ਐ ਨੂੰ ਕਰਕੇ ਨਾ।
ਹਾਂਜੀ, ਠੀਕ ਹੈ ਜੀ। ਇਹ ਧਿਆਨ ਨਾਲ ਵੀਰੇ, ਕਿੱਲਾ ਜਿਹਾ।
ਚਲੋ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ।
ਠੀਕ ਹੈ ਜੀ। ਤੇ ਬਾਪੂ ਜੀ, ਪਾਣੀ ਕਦੋਂ ਆਇਆ ਜੀ ਇੱਥੇ?
ਇਹਨੂੰ ਤੇ ਤਿੰਨ ਦਿਨ
ਅੱਛਾ ਜੀ, ਠੀਕ ਹੈ ਜੀ।
ਤਿੰਨ ਦਿਨ ਹੋ ਗਏ।
ਪਹਿਲਾਂ ਪਾਣੀ ਦਾ ਪੱਧਰ ਘੱਟ ਸੀ?
ਪਹਿਲਾਂ ਘੱਟ ਸੀ।
ਠੀਕ ਹੈ ਜੀ। ਅੱਜ ਹੀ ਵਧਿਆ ਜ਼ਿਆਦਾ?
ਤੇ ਅੱਜ ਜ਼ਿਆਦਾ ਵੱਧ ਗਿਆ।
ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਵੀ ਤੁਸੀਂ ਹਾਲਾਤ ਦੇਖੇ ਇਸ ਤਰ੍ਹਾਂ ਦੇ?
ਹਾਂ, ਪਹਿਲਾਂ ਹੀ ਵੇਖੇ ਸੀ ਜਦੋਂ ਆਇਆ ਸੀ ਨਾ, ਉਦੋਂ ਵੀ ਇਸੇ ਤਰ੍ਹਾਂ ਹੀ ਨਿਕਲੇ ਹਾਂ ਬੇੜੀ ਦੇ ਵਿੱਚ ਅਗਰ ਮੋੜ ਤੇ ਨਿਕਲੇ ਸੀ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਹੁਣ ਇੱਥੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ?
ਇਹਦੇ ਤੇ ਬਹੁਤ ਜ਼ਿਆਦਾ ਸਹੀ ਆ ਕਿ ਇਸੇ ਤਰ੍ਹਾਂ ਹੀ ਮਾਲ ਡੰਗਰ ਦੀ ਵੀ ਸਾਰਾ ਕੁਝ ਬਹੁਤ ਜ਼ਿਆਦਾ ਔਖਾ ਹੈ। ਹਾਂ, ਤੇ ਹੁਣ ਅਹ ਸਵੇਰੇ ਤੱਕ ਜੀ ਕੱਢੇ ਆ ਕਿ ਦੂਜੇ ਪੜ੍ਹਾਈ ਵਾਲੇ ਬੱਚੇ ਤੁਰ ਮਤਲਬ ਵੀ ਸੜਕ ਤੇ ਤੁਰ ਕੇ ਜਾਂਦੇ ਸੀਗੇ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ
ਉਰੋਂ ਕੱਢੇ ਤੇ ਮਾਂ ਚੱਲ ਠਹਿਰ, ਤੈਨੂੰ ਹੁਣ ਪਾਣੀ ਜ਼ਿਆਦਾ ਹੁੰਦਾ ਕਰਕੇ ਡਿਗਰੀ ਵੱਧ ਗਈ, ਫੇਰ ਸਾਰੇ ਰਿਸ਼ਤੇਦਾਰ ਜ਼ੋਰ ਲਾਉਂਦੇ ਸੀਗੇ ਤੇ ਆਂਦੇ ਨਹੀਂ ਉਹਨੂੰ ਕੱਢੋ ਬਜ਼ੁਰਗ ਨੂੰ। ਤੇ ਮੈਂ ਫਿਰ ਆਖਿਆ ਵੀ ਚਲੋ ਅੱਛਾ, ਮੰਨਣੀ ਚਾਹੀਦੀ ਗੱਲ, ਕਿਉਂ ਇਹ ਕੋਠਿਆਂ ਦੇ ਉੱਪਰ ਵੀ ਚੜ ਜਾਂਦੇ ਨੇ ਤੇ ਮੇਰੇ ਤੋਂ ਚੜਿਆ ਨਹੀਂ ਜਾਣਾ।
ਹਾਂਜੀ, ਬਿਲਕੁਲ ਬਿਲਕੁਲ।
ਮੈਂ ਤਾਂ ਕਰਕੇ ਫਿਰ ਉੱਪਰ ਆਖਿਆ ਵੀ ਮੇਰੇ ਮੰਜੇ ਪਾ ਦਿਓ ਤੇ ਗੱਡੀ ਬਾਹਰ ਆਪਾਂ ਕੱਢੇ, ਗੱਡੀ ਤੋਂ ਬਗੈਰ ਮੇਰੇ ਤੋਂ ਗਾਂਹ ਤੁਰਿਆ ਨਹੀਂ।
ਹਾਂਜੀ,
ਹਾਂ, ਇਹਦੇ ਵਿੱਚ ਮੁਸ਼ਕਲ ਵਾਲੀ ਗੱਲ ਹੋ ਜਾਂਦੀ ਇਹ।
ਚਲੋ ਹੁਣ ਵਧੀਆ ਹੋ ਗਿਆ ਜੀ।
ਹਾਂ
ਖ਼ਾਲਸਾ ਏਡ ਦੀ ਟੀਮ ਵੱਲੋਂ ਤੁਹਾਨੂੰ ਬਾਹਰ ਕੱਢ ਕੇ ਲੈ ਜਾਇਆ ਜਾ ਰਿਹਾ, ਤਾਂ ਜੋ ਹੁਣ ਤੁਹਾਨੂੰ ਵੀ ਸੌਖਾ ਹੋ ਜਾਊਗਾ ਜੀ ਅੱਗੇ।
ਹਾਂ ਹਾਂ। ਹੁਣ ਇਹਦੇ ਵਿੱਚ ਇੱਕ ਲੱਤ ਤੇ ਕੱਟੀ ਹੋਈ ਆ, ਲੱਤ ਹੀ ਵੱਢੀ ਹੋਈ ਆ ਤੇ ਲੱਕ ਵੀ ਟੁੱਟਾ, ਉਹ ਤੁਸੀਂ ਚੁੱਕ ਕੇ ਵਿੱਚ ਪਾਇਆ।
ਅੱਛਾ ਜੀ। ਹਾਂਜੀ,
ਹਾਂ, ਇਹ ਸਹੀ ਹੁੰਦਾ, ਇਹ ਤੁਹਾਨੂੰ ਚੁੱਕ ਕੇ ਪਾਉਣ ਦੀ ਲੋੜ ਹੀ ਕੋਈ ਨਹੀਂ ਸੀ।
ਬਿਲਕੁਲ
ਤੇ ਫਿਰ ਇਹਦੇ ਵਿੱਚ ਫਿਰ ਮੈਂ ਆਪਣੇ ਆਪ ਹੀ ਚੜ ਜਾਣਾ ਸੀ। ਉਰੋਂ ਵੀ ਇਸੇ ਤਰ੍ਹਾਂ ਹੀ ਰਕਸ਼ਾ ਲਿਖੇ ਸੀ, ਉਰੋਂ ਵੀ ਇਸ ਤਰ੍ਹਾਂ ਚੁੱਕ ਕੇ ਵਾੜਿਆ, ਚੁੱਕ ਕੇ ਰਕਸ਼ਾ ਵਾੜਿਆ।
ਠੀਕ।
ਹਾਂ, ਮੈਂ ਇੱਥੋਂ ਕਿ ਸੜਕ ਹੋਣੀ ਅੱਗੇ ਜਾ ਕੇ।
ਅੱਛਾ, ਕਿਸ ਸਾਈਡ?
ਤਸਵੀਰਾਂ ਤੁਸੀਂ ਦੇਖ ਰਹੇ ਹੋ ਸੰਗਤ ਜੀ।